ਨਰੇਸ਼ ਕੁਮਾਰ ਹੈ ਜੀ।
ਨਰੇਸ਼ ਕੁਮਾਰ ਜੀ, ਕਿਵੇਂ ਕਾਫੀ ਦਿਨਾਂ ਬਾਅਦ ਇੱਧਰ ਅੱਜ ਨਾਲੀਆਂ ਕੱਢੀਆਂ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਸਰ ਜੀ ਗੱਲ ਇਹ ਹੈ, ਜੋ ਸ਼ਹਿਰ ਹੈ ਸਾਡਾ ਲਹਿਰਾ ਗਾਗਾ, ਉਹਦੇ ਵਿੱਚ ਅਸੀਂ ਸਫਾਈ ਸੇਵਕ ਪਹਿਲਾ ਨੰਬਰ ਤਾਂ ਘੱਟ ਹੈ ਜੀ। ਇੰਨਾ ਕੰਮ ਤਾਂ ਅਸੀਂ ਰੋਜ਼ ਰੂਟੀਨ ਦੇ ਵਿੱਚ ਕਰਦੇ ਹਾਂ ਜੀ, ਜਿੰਨਾ ਅੱਜ ਹੋ ਰਿਹਾ ਹੈਗਾ। ਰੋਜ਼ ਰੂਟੀਨ ਦੇ ਵਿੱਚ ਇੰਨੇ ਹੀ ਕੰਮ ਸਾਡੇ ਸਫਾਈ ਸੇਵਕ ਕਰ ਰਹੇ ਨੇ। ਜੋ ਸਾਨੂੰ ਇਹ ਸਾਹਮਣਾ ਕਰਨਾ ਪੈਂਦਾ ਕੁਛ ਕੁ ਨਲਾਇਕੀਆਂ ਠੇਕੇਦਾਰ ਦੀਆਂ। ਜੋ ਆਹ ਪੁਲੀ ਦੇਖ ਰਹੇ ਹੋ ਤੁਸੀਂ ਇੱਧਰ, ਜਿਹੜੀ ਪੁਲੀ ਆ, ਪੁਲੀ ਦੇ ਉੱਪਰ ਪੁਲੀ ਪਾ ਰੱਖੀ ਆ, ਉਹ ਪੁਲੀ ਤੋੜ ਕੇ ਵਿੱਚ ਹੀ ਸਿੱਟਤੀ ਤੇ ਉੱਪਰ ਨਵੀਂ ਪਾਤੀ। ਔਰ ਜਿਹੜਾ ਦੂਜਾ ਨੰਬਰ ਸਾਡਾ ਪਬਲਿਕ ਹੈ, ਪਬਲਿਕ ਸਾਡਾ ਜੇ ਸਾਥ ਦੇਵੇ, ਅਸੀਂ ਸ਼ਹਿਰ ਨੂੰ ਜ਼ਰੂਰ ਸਾਫ਼ ਸੁਥਰਾ ਬਣਾਈਏ। ਇੱਕ ਮੰਗ ਕਰਦੇ ਹਾਂ ਤੇ ਸਾਡੇ 'ਚ 20 ਬੰਦੇ ਹੋਰ ਜੇ ਰੱਖੇ ਜਾਣ, ਅਸੀਂ ਬਿਲਕੁਲ ਸਾਫ਼ ਸੁਥਰਾ ਇਹਨੂੰ ਸ਼ਹਿਰ ਨੂੰ ਬਣਾ ਦਾਂਗੇ। ਹੁਣ ਅਸੀਂ ਇਹ ਵਾਰਡਾਂ ਦੇ ਵਿੱਚੋਂ ਆਏ ਹਾਂ, ਮੈਂ 15 ਨੰਬਰ ਵਾਰਡ ਦੇ ਵਿੱਚੋਂ ਆਇਆ, ਉੱਥੇ ਕੰਮ ਮੇਰਾ ਹੀ ਪੈਂਡਿੰਗ ਰਹਿ ਗਿਆ ਤੇ ਇੱਥੇ ਕੰਮ ਕਰ ਰਹੇ ਹਾਂ। ਜਿਵੇਂ ਕਿ ਸਾਰੇ ਮੁੰਡੇ ਨੇਗੇ, ਇਹ ਸਭ ਆਪਦਾ ਆਪਦਾ ਵਾਰਡ ਛੱਡ ਕੇ ਆਏ ਨੇ ਜੀ। ਸਾਨੂੰ ਸਰਕਾਰ ਨੂੰ ਬੇਨਤੀ ਕਰਦੇ ਆ ਵੀ 20 ਬੰਦਿਆਂ ਦਾ ਸਾਡੇ 'ਚ ਵਾਧਾ ਕੀਤਾ ਜਾਵੇ, ਤਾਂ ਅਸੀਂ ਸਫਾਈ ਜ਼ੋਰਾਂ ਨਾਲ ਜਿਵੇਂ ਕਿ ਹੁਣ ਕਰ ਰਹੇ ਹਾਂ ਸਫਾਈ, ਇੱਦਾਂ ਹੀ ਕਰਦੇ ਰਵਾਂਗੇ ਜੀ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪਬਲਿਕ ਨੂੰ ਕਹਿਣਾ ਚਾਹੁੰਦੇ ਹਾਂ ਵੀ ਪਬਲਿਕ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ, ਧਿਆਨ ਰੱਖਣ, ਗੱਡੀਆਂ ਜਾਂਦੀਆਂ ਨੇ, ਰੇਹੜੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਕੂੜਾ ਸਿੱਟਣ, ਨਾਲੇ ਦੇ ਵਿੱਚ ਨਾ ਸਿੱਟਣ ਕੂੜਾ। ਸਾਨੂੰ ਉਹ ਪਰੇਸ਼ਾਨੀਆਂ ਬਹੁਤ ਹੁੰਦੀਆਂ ਨੇਗੀਆਂ। ਇੰਨਾ ਕਹਿੰਦਾ ਹੋਇਆ ਧੰਨਵਾਦ ਜੀ।